ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI। ਦਿਵਾਲੀ ਦੇ ਮੌਕੇ ਵੱਖ-ਵੱਖ ਦੁਕਾਨਦਾਰਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸੇਲਾਂ ਲਗਾਈਆਂ ਹੋਈਆਂ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਵਿਖਾਣ। ਇਹ ਤਸਵੀਰਾਂ ਕੁਰਾਲੀ ਦੇ ਰੋਪੜ ਰੋਡ ਦੀਆਂ ਅਤੇ ਰੋਪੜ ਰੋਡ ਤੋਂ ਬਾਅਦ ਇਸ ਸਾਈਡ ਹੈਗਾ ਖਰੜ ਰੋਡ ਤੇ ਬਿਲਕੁਲ ਦਰਗਾਹ ਦੇ ਨਾਲ, ਜੋ ਕਿ ਨਦੀ ਪਾਰ ਸ਼ਿਵ ਧਾਮ, ਕੈਲਾਸ਼ ਧਾਮ ਨੂੰ ਰਸਤਾ ਜਾਂਦਾ ਤੇ ਬਿਲਕੁਲ ਇਹਦੇ ਨਾਲ ਮਸ਼ਹੂਰ ਦੁਕਾਨ ਹੈ VR garments, ਜਿੱਥੇ ਕਿ ਦਿਵਾਲੀ ਦੇ 2 ਦਿਨ ਹੁਣ ਸੇਲ ਲਗਾਈ ਗਈ ਹੈ, ਜਿੱਥੇ ਕਿ ਨਾਈਕ, ਜ਼ਾਰਾ, ਵਰਸਾਚੇ, ਬੋਸ, ਗੁੱਚੀ, ਪ੍ਰਾਈਡ, ਪੂਮਾ ਅਤੇ ਹੋਰ ਬ੍ਰਾਂਡਡ ਟੀ-ਸ਼ਰਟਾਂ, ਲੋਅਰਾਂ ਅਤੇ ਜੈਕਟਾਂ, ਜੋ ਕਿ ਬਾਜ਼ਾਰ ਦੇ ਵਿੱਚ 2-2 ਹਜ਼ਾਰ, 3-3 ਹਜ਼ਾਰ, 4-4 ਹਜ਼ਾਰ ਦੀਆਂ ਲੋਅਰਾਂ ਹੈ ਅਤੇ ਜੈਕਟ ਐਡੀਡਾਸ ਦੀ, ਜਿਸ ਦੀ ਕੀਮਤ ਤਕਰੀਬਨ 3-3 ਹਜ਼ਾਰ, 35-3500 ਹੈ ਤੇ ਹੁਣ 2 ਦਿਨ ਤੁਹਾਨੂੰ 700 ਤੋਂ ਲੈ ਕੇ 800 ਰੁਪਏ ਤੱਕ, 1000 ਰੁਪਏ ਤੱਕ ਵੱਧ ਤੋਂ ਵੱਧ ਇਹ ਜੈਕਟਾਂ ਮਿਲਣਗੀਆਂ। ਜਿਸ ਤਰ੍ਹਾਂ ਕਿ ਤੁਹਾਨੂੰ ਨਾਲ ਦੀ ਨਾਲ ਟੋਮੀ ਦੀ ਜੈਕਟ ਦਿਖਾ ਰਿਹਾ ਹੈ ਤੇ ਨਾਲ ਹੀ ਹੁੱਡ ਦਿਖਾ ਰਿਹਾ ਐਡੀਡਾਸ ਦੀ ਤੇ ਨਾਲ ਬ੍ਰਾਂਡਡ ਲੋਅਰਾਂ, ਜਿਨ੍ਹਾਂ ਦੀ ਕੀਮਤ ਤਕਰੀਬਨ ਬਾਜ਼ਾਰ ਦੇ ਵਿੱਚ 1000 ਰੁਪਏ ਹੈ ਲੋਅਰਾਂ ਦੀ ਤੇ ਇੱਥੇ ਤੁਹਾਨੂੰ 400 ਰੁਪਏ ਦੀ ਲੋਅਰ 2 ਦਿਨ ਮਿਲੇਗੀ। ਅਤੇ ਦੁਕਾਨ ਦੇ ਮਾਲਕ ਪ੍ਰਿੰਸ ਨਾਲ ਵੀ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਆਖਰ ਕੀ ਸੇਲ ਲਗਾਈ ਗਈ ਹੈ।
ਲਓ ਜੀ, ਇਹ ਲੋਅਰ ਹੈ ਜੀ, ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ ਹੈ 1000 ਰੁਪਏ ਤੋਂ ਲੈ ਕੇ 1500 ਰੁਪਏ ਦੇ ਵਿੱਚ ਵਿੱਚ।
ਤੁਹਾਡੇ ਕੋਲ ਕਿੰਨੇ ਦੀ ਹੈ?
ਮੇਰੇ ਕੋਲ 400 ਰੁਪਏ ਦੀ ਦਿਵਾਲੀ ਤੱਕ ਦੀ ਸੇਲ ਹੈ। ਇਹ ਹੈ ਜੀ 1500, 1800 ਰੁਪਏ ਦੇ ਪੀਸ ਹੈ ਔਰ ਬਹੁਤ ਵਧੀਆ ਪੀਸ ਹੈ ਪੋਲੋ ਦੇ। ਇਹ ਆਪਣੇ ਕੋਲ 400 ਰੁਪਏ ਚ ਆਪਾਂ ਦੇ ਰਹੇ ਹਾਂ। ਇਹ ਸਾਰੀ ਕੈਲਵਿਨ ਕਲੇਨ ਦੀ ਹੈਗੀ ਹੈ ਜੀ, 1500 ਦੀ ਲੋਅਰ ਹੈ, 400 ਦੇ ਰਹੇ ਹਾਂ।
ਕੈਲਵਿਨ ਕਲੇਨ ਦੀ।
ਦਿਵਾਲੀ ਤੱਕ ਹੈ ਸਿਰਫ, ਉਸ ਤੋਂ ਬਾਅਦ ਇਹਦਾ ਰੇਟ ਉਹੀ ਹੋਏਗਾ।
ਸਿਰਫ 2 ਦਿਨ।
ਬੰਪਰ ਆਫਰ ਹੈ ਜੀ। ਠੀਕ ਹੈ ਜੀ। ਇਹ ਹੈਗੀ ਹੈ ਨਾਰਥ ਫੇਸ ਦੀ ਹੈਗੀ ਹੈ, ਇਹ ਵੀ 400 ਚ ਦੇ ਰਹੇ ਹਾਂ ਜੀ।
ਤੇ ਇਸ ਤੋਂ ਇਲਾਵਾ ਕੋਈ ਜੈਕਟ ਜੁਕਟ?
ਕੱਟ ਸਲੀਵ ਜੈਕਟ ਹੈ ਜੀ, ਇਹ ਹੈਗੀ ਐਡੀਡਾਸ ਦੀ ਹੈ ਜੀ। ਇਹ ਹੈਗੀ ਹੈ 1995 ਦਾ ਪ੍ਰਿੰਟ ਹੈ ਜੀ, ਬਟ ਇਹ ਆਪਾਂ ਦਿਵਾਲੀ ਕਰਕੇ ਇਹਨਾਂ ਨੂੰ ਦੇ ਰਹੇ ਹਾਂ ਤੁਹਾਨੂੰ 850 ਚ। ਸਿਰਫ ਸਿਰਫ 850। ਦਿਵਾਲੀ ਤੋਂ ਬਾਅਦ ਦਾ ਰੇਟ ਉਹੀ ਹੋਏਗਾ, ਜਦੋਂ ਮਰਜ਼ੀ ਚੈੱਕ ਕਰ ਦਿਓ। ਐਡੀਡਾਸ ਦੀ ਜੈਕਟ ਹੈ ਜੀ, ਫਲਫੀ ਜੈਕਟ ਹੈ, ਬਹੁਤ ਵਧੀਆ ਕੁਆਲਿਟੀ ਦੀ ਹੈ। 4500, 4000, 4500 ਰੁਪਏ ਦੀ ਕੀਮਤ ਹੈ ਇਹਦੀ। ਆਪਾਂ ਦੇ ਰਹੇ ਹਾਂ 1000 ਰੁਪਏ ਤੋਂ ਲੈ ਕੇ 1200, 1250 ਦੀ ਰੇਂਜ ਤੱਕ।
ਇਹ ਮਤਲਬ ਜਿਹੜੀ 4500 ਦੀ ਜੈਕਟ ਹੈ, ਤੁਸੀਂ ਜਿਹੜੀ ਹੈ 850, 900, 1000 ਇਸ ਰੇਂਜ।
ਬਸ ਬਸ ਜੀ।
ਇਸ ਤੋਂ ਇਲਾਵਾ ਹੋਰ ਨਾਈਕੀ ਦੀ ਕੀ ਜੈਕਟ?
ਨਾਈਕੀ ਦੀ ਜੈਕਟ ਹੈ ਜੀ ਇਹ, ਅੰਦਰ ਤੇ ਪੂਰਾ ਕੱਪੜਾ ਗਰਮ ਹੈ ਜੀ, ਦੇਖੋ ਸਾਰਾ ਗਰਮ ਕੱਪੜਾ ਹੈ, ਸਰਦੀ ਦੀ ਆਈਟਮ ਹੈ, ਬਹੁਤ ਵਧੀਆ ਫਿਨਿਸ਼ਿੰਗ ਹੈ।
ਤੇ ਇੱਥੇ ਲੋਗੋ ਵੀ ਲੱਗਿਆ ਹੋਇਆ ਨਾਈਕੀ ਦਾ?
ਇੱਥੇ ਲੋਗੋ ਲੱਗਿਆ ਵਾ ਜੀ, ਨਾਈਕੀ ਦਾ ਲੋਗੋ ਲੱਗਿਆ ਵਾ, ਇਹ ਲੱਗਿਆ ਵਾ, ਨਾਲ ਜਿਪ ਨਾਈਕੀ ਦੀ ਮਿਲੇਗੀ। ਠੀਕ ਹੈ, ਹਰ ਚੀਜ਼ ਤੁਹਾਨੂੰ ਐਨ ਪ੍ਰੋਪਰ ਮਿਲੂਗੀ ਔਰ ਸਾਰੇ ਬ੍ਰਾਂਡ ਦੇ ਪੀਸ ਹੈ, 1000, 1200 ਰੁਪਏ ਦੀ, 1500 ਰੁਪਏ ਦੀ ਰੇਂਜ ਹੈ ਜੀ।
ਬ੍ਰਾਂਡ ਦੇ ਪੀਸ?
ਇੱਕ ਇਹ ਮਿਲੂਗੀ ਤੁਹਾਨੂੰ, ਇਹ ਹੈਗੀ ਹੈ ਆਪਣੀ ਐਲਨ ਸੋਲੀ, ਐਲਨ ਸੋਲੀ ਦੀ ਆਈਟਮ ਹੈ ਜੀ, ਹਲਕੀ ਦੀ ਹਲਕੀ ਹੈ, ਠੰਡ ਨਹੀਂ ਬਿਲਕੁਲ ਹੀ ਵੜੇਗੀ ਇਹਦੇ ਚ।
ਵੀ ਹੈ ਆਪਣੇ।
ਆਪਾਂ ਨੇ 1250 ਰੁਪਏ ਲਾਈ ਹੈ ਸਿਰਫ, ਔਰ ਹੈਗੀ ਹੈ ਇਹ 4500 ਪਲੱਸ ਹੈ। ਤੁਸੀਂ ਬ੍ਰਾਂਡ 'ਚ ਜਾਓਗੇ, ਤੁਹਾਨੂੰ ਪਤਾ ਲੱਗ ਜਾਏਗਾ। ਉਸ ਤੋਂ ਇਲਾਵਾ ਆਪਣੇ ਕੋਲ ਜਿੱਪਰ ਹੈਗੀ ਹੈ ਜੀ, ਇਹ ਵੀ।
ਹੁੱਡ ਬਹੁਤ ਵਿਕਦੇ ਆ, ਹੁੱਡਾਂ ਦੀ
ਹਾਂ, ਹੁੱਡੀ ਵੀ ਹੈ, ਹੁੱਡੀ ਵੀ ਹੈਗੀ, ਤੁਹਾਨੂੰ ਹੁੱਡੀ ਵੀ ਦਿਖਾਊਂਗਾ। ਇਹ ਹੈਗੀ ਨਾਈਕੀ ਦੀ, ਮਤਲਬ ਸਪੋਰਟਸ ਆਈਟਮ ਹੈ ਜੀ, ਸਟ੍ਰੈਚੇਬਲ ਹੈ ਔਰ ਇਹਦੀ ਕੀਮਤ ਕਮ ਤੇ ਕਮ 2900 ਕੁਛ ਰੁਪਏ ਹੋਏਗੀ। ਆਪਣੇ ਕੋਲ 500 ਰੁਪਏ ਹੈ ਦਿਵਾਲੀ ਕਰਕੇ ਆਫਰ ਦੇ ਵਿੱਚ ਹੈ। ਆਪਾਂ ਨੂੰ ਸਾਰਾ ਮਾਲ ਮਹਿੰਗਾ ਆਇਆ ਵਾ, ਬਟ ਦਿਵਾਲੀ ਕਰਕੇ ਆਪਾਂ ਬੰਪਰ ਡਿਸਕਾਊਂਟ ਲਾਇਆ ਵਾ ਕਿ ਅੱਗੇ ਵੀ ਚੱਲਦਾ ਰਹੇਗਾ, ਠੀਕ ਹੈ। ਉਹ ਤੋਂ ਬਾਅਦ ਜੀ ਇਹ ਹੈ ਜੀ ਟੋਮੀ ਹਿਲਫਾਈਗਰ ਦੀ ਸਵੈਟ ਸ਼ਰਟ ਹੈ ਰਾਉਂਡ ਨੈਕ ਵਾਲੀ। ਇਹ ਹੈਗੀ ਹੈ ਕਮ ਤੇ ਕਮ ਵੀ 1750, 1800 ਰੁਪਏ ਦੀ ਰੇਂਜ ਹੈ ਜੀ। ਆਪਾਂ ਇਹਨਾਂ ਨੂੰ 500 ਰੁਪਏ ਦੇ ਰਹੇ ਹਾਂ ਦਿਵਾਲੀ ਕਰਕੇ ਡਿਸਕਾਊਂਟ। ਦਿਵਾਲੀ ਤੋਂ ਬਾਅਦ ਰੇਟ ਅਪ ਹੋ ਜਾਣੇ ਆ, ਠੀਕ ਹੈ, ਕਿਉਂਕਿ ਮਾਲ ਨਵਾਂ ਖੁੱਲ ਜਾਣਾ, ਰੇਂਜ ਸਾਰੀ ਅਪ ਹੈ। ਇਹਦਾ ਦਿਵਾਲੀ ਕਰਕੇ ਚਲੋ ਜੀ ਵੀ ਗਰੀਬ ਤਬਕਾ ਬਹੁਤ ਹੁੰਦਾ ਹੈ ਜਿਹਨੂੰ ਹਾਂਜੀ, ਫਾਇਦਾ ਹੋ ਜਾਵੇ, ਨਾਲੇ ਸਾਡੀ ਥੋੜੀ ਉਹ ਹੋ ਜਾਂਦੀ ਹੈ, ਆਪਣੀ ਦੁਕਾਨ ਦੀ ਮਸ਼ਹੂਰੀ ਬਣ ਜਾਂਦੀ ਹੈ।
ਤੇ ਲੋਕਾਂ ਦਾ ਫਾਇਦਾ
ਇਹ ਹੁੱਡੀ ਹੈ ਜੀ, ਪ੍ਰੋਪਰ ਐਂਡ ਡਬਲ ਸਟਿਚ ਹੈ, ਠੀਕ ਹੈ ਜੀ, ਪਿਊਮਾ ਦੀ ਹੈਗੀ ਹੈ, ਇੱਕ ਨੰਬਰ ਮਾਲ ਹੈ ਜੀ। ਇਹਦੀ ਵੀ ਕੀਮਤ 2200 ਰੁਪਏ ਹੈ, ਆਪਣੇ ਕੋਲ 500 ਚ ਹੀ ਹੈ। ਇੱਕ ਹੁੱਡੀ ਇਹ ਆ ਗਈ, ਇਹ ਦੂਸਰਾ ਆਰਟੀਕਲ ਹੈ ਟੌਮੀ ਹਿਲਫਾਈਗਰ ਦਾ, ਬਹੁਤ ਵਧੀਆ ਕੁਆਲਿਟੀ ਹੈ, ਕੋਈ ਇਹਦੇ ਤੇ ਬੂਰ ਨਹੀਂ ਆਉਂਦਾ, ਸਭ ਵਧੀਆ ਜੀ। 2200 ਦੀ ਰੇਂਜ ਆਪਣੇ ਕੋਲ 500 ਚ ਮਿਲ ਰਹੀ ਹੈ। ਸਭ ਤੋਂ ਬੜੀ ਗੱਲ ਹੈ, ਜਿੰਨੇ ਵੀ ਗਾਹਕ ਆਉਂਦੇ ਆ, ਜਿਹੜੇ ਕੋਲ ਮੇਰੇ ਕੋਲ ਅੱਗੇ ਵੀ ਆਉਂਦੇ ਆ, ਉਹ ਕਹਿੰਦੇ ਕੁਆਲਿਟੀ ਤੁਹਾਡੀ ਇੱਕ ਨੰਬਰ ਹੈ, ਉਹਦੇ ਮੂੰਹ ਨੂੰ ਵਿਕਦਾ ਮਾਲ। ਇਹ ਸੀਕੇ ਦੀ ਹੈ ਜੀ, ਚਾਈਨੀਜ਼ ਕਾਲਰ ਹੈ ਔਰ ਨਾਲੇ ਇਹ ਫੁੱਲ ਜਿੱਪਰ ਹੈ। ਇਹ ਵੀ ਆਪਾਂ ਨੂੰ 500 ਦੀ ਪਊਗੀ, 1995 ਰੇਟ ਹੈ ਇਹਦਾ।
ਇਸ ਤੋਂ ਇਲਾਵਾ ਗਰਮੀ ਦੀਆਂ ਟੀ-ਸ਼ਰਟਾਂ ਵੀ ਹੈਗੀਆਂ ਤੁਹਾਡੇ ਕੋਲ?
ਗਰਮੀ ਦੀ ਟੀ-ਸ਼ਰਟ ਵੈਸੇ ਤਾਂ ਬੰਦ ਕਰਤੀ ਹੈ ਹੁਣ, ਬਟ ਇਹ ਸਾਰਾ ਫਰੈਸ਼ ਹੈ, ਦੇਖੋ ਜੀ। ਇਹਦੇ ਚ 3, 4, 5 XL ਤੱਕ ਮਾਲ ਪਿਆ, ਟਰੈਕ ਸੂਟ ਵੀ ਪਏ ਆ, ਠੀਕ ਹੈ। ਉਹ ਟਰੈਕ ਸੂਟ ਦੇਖੋ ਕੋਈ ਪਿਆ ਨਹੀਂ ਅੱਗੇ। ਇਹ ਗਰਮੀ ਦੀ ਟੀ-ਸ਼ਰਟ ਹੈ ਕਾਟਨ ਦੀ, ਪਿਓਰ ਬਲੈਂਸੀਗਾ ਦੀ ਆਈਟਮ ਹੈ ਤੇ ਡਾਊਨ ਸ਼ੋਲਡਰ ਹੈ। ਤੇ ਆਪਾਂ ਨੇ ਵੇਚੀ ਹੈ 500, 550 ਦੀ ਵੇਚੀ ਹੈ। ਇਹ ਕੋਈ ਵੀ 1000 ਰੁਪਏ ਥੱਲੇ ਨਹੀਂ ਹੈਗੀ ਔਰ ਇਹਦੀ ਗਾਰੰਟੀ ਹੈ, ਕੋਈ ਇਹਦਾ ਰੰਗ ਨਹੀਂ ਜਾਂਦਾ, ਕੋਈ ਕੁਛ ਨਹੀਂ ਜਾਂਦਾ। ਜਿੰਨਾ ਵੀ ਮਾਲ ਵੇਚਿਆ ਤਾਂ 1 ਰੁਪਏ ਦੀ ਕੰਪਲੇਂਟ ਨਹੀਂ ਆਈ। 100 ਮਾ ਤੇ 1% ਕਿਸੇ ਨੇ ਧੁਆਈ 'ਚ ਦਿੱਕਤ ਆ ਗਈ ਹੋਵੇ, ਡਿਫਰੈਂਟ ਗੱਲ ਹੈ।
ਜਿਹੜਾ ਟਰੈਕ ਸੂਟ ਹੈ ਤਾਂ ਇਹ 2-2000, 25-2500 ਰੁਪਏ ਦੇ ਮਿਲਦੇ ਆ।
ਇਹ ਟਰੈਕ ਸੂਟ ਹੈ। ਸਭ ਤੋਂ ਵਧੀਆ ਐਡੀਡਾਸ ਦਾ ਪੀਸ ਹੈ, ਨਾਲ ਜਿੱਪ ਤੇ ਵੀ ਲੱਗਿਆ ਪਾਊਗਾ, ਸਭ ਕੁਝ ਓਕੇ ਹੈ, ਡਬਲ ਸਟਿਚ ਮਾਲ ਹੈ ਜੀ, ਠੀਕ ਹੈ। ਠੰਡ ਇਹਦੇ 'ਚ ਵੜਦੀ ਨਹੀਂ ਹੈਗੀ। ਆਪਾਂ ਇਸ ਟਾਈਮ ਦਿਵਾਲੀ ਕਰਕੇ 1000 ਰੁਪਏ ਦੇ ਰਹੇ ਹਾਂ, ਅਦਰਵਾਈਜ਼ ਇਹ ਦਿਵਾਲੀ ਤੋਂ ਬਾਅਦ ਇਹਦਾ 2000 ਰੁਪਏ ਰੇਟ ਹੈ। ਉਹ ਤੋਂ ਬਾਅਦ ਆਪਾਂ ਸਪੈਸ਼ਲ ਡਿਸਕਾਊਂਟ ਕਰ ਲੈਂਦੇ ਆ, ਜੋ ਵੀ ਸੈਟਿੰਗ ਬਣਦੀ ਹੈ, ਠੀਕ ਹੈ ਜੀ। ਪਰ ਕੁਆਲਿਟੀ ਇੱਕ ਨੰਬਰ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਟਰੈਕ ਬਹੁਤ ਹੈ ਕਈ ਤਰ੍ਹਾਂ ਦੇ ਆ, ਪਰ ਬੋਰੇ ਵਾਲੇ ਬੰਦ ਪਏ ਆ।
ਆਪਣੀ ਦੁਕਾਨ ਦਾ ਐਡਰੈਸ ਵੀ ਦੱਸ ਦਿਓ ਕਿੱਥੇ ਤੇ ਫੋਨ ਨੰਬਰ ਵੀ ਦੱਸ ਦਿਓ।
ਆਪਣਾ ਫੋਨ ਨੰਬਰ ਹੈਗਾ 7837698008, 78376 98008। ਪ੍ਰਿੰਸ ਸਿੰਗਲਾ ਮੇਰਾ ਨਾਮ ਹੈ। ਬਲੈਤੀ ਹਲਵਾਈ ਦੇ ਨਾਮ ਤੇ ਦੁਕਾਨ ਮਸ਼ਹੂਰ ਸੀਗੀ, ਪੁਰਾਣੀ ਹੈ, ਜਿੱਥੇ ਨਦੀ ਪਾਰ ਭੋਗ ਜਾਂਦਾ ਸੀਗਾ। WR garment ਉਹ ਨਾਮ ਹੈ। ਹੁਣ ਆਪਾਂ ਕੱਪੜੇ ਵੇਚਦੇ ਆ। ਪਰ ਉਸ ਟਾਈਮ ਵੀ ਕੰਮ ਇੱਕ ਨੰਬਰ ਦਾ ਰੱਖਿਆ ਵਾ ਤਾਂ ਹੁਣ ਵੀ ਇੱਕ ਨੰਬਰ ਦਾ ਰੱਖਿਆ ਵਾ। ਜਿੰਨਾ ਕੁ ਹੈਗਾ ਠੀਕ ਹੈ ਜੀ, ਬਹੁਤ ਵਧੀਆ।
2 ਦਿਨ ਸੇਲ ਹੈ?
ਦੋ ਬਸ ਦਿਵਾਲੀ ਤੱਕ ਹੈ ਜੀ, ਬਸ ਦਿਵਾਲੀ ਜੇ 21 ਦੀ ਹੈ ਤਾਂ 21 ਤੱਕ ਸੇਲ ਹੈ। 22 ਤਰੀਕ ਨੂੰ ਮਾਲ ਨਵੇਂ ਤਰੀਕੇ ਨਾਲ ਮਿਲੂਗਾ।